ਜ਼ਿਲ੍ਹਾ ਜਲੰਧਰ ਦੇ ਅਧੀਨ ਆਉਂਦੇ ਫਿਲੌਰ ਵਿਖੇ ਉਸ ਸਮੇਂ ਹੰਗਾਮਾ ਹੋ ਗਿਆ, ਜਦ ਸੀਡੀਪੀਓ ਦਫ਼ਤਰ ਨੂੰ ਜਿੰਦਰਾ ਮਾਰ ਕੇ ਸੁਪਰਵਾਈਜ਼ਰ ਮੈਡਮਾਂ ਦਫ਼ਤਰ ਦੇ ਅੰਦਰ ਹੀ ਡੱਕ ਦਿੱਤੀਆਂ ਗਈਆਂ। ਉਕਤ ਮਾਮਲੇ ਨੂੰ ਲੈ ਕੇ ਆਂਗਣਵਾੜੀ ਮੁਲਾਜ਼ਮ ਯੂਨੀਅਨ ਬਲਾਕ ਫਿਲੌਰ ਦੀ ਪ੍ਰਧਾਨ ਨਿਰੰਜਨ ਕੌਰ ਨੇ ਦੱਸਿਆ ਕਿ ਅਸੀਂ ਸੀਡੀਪੀਓ ਫਿਲੌਰ ਰਵਿੰਦਰਪਾਲ ਕੌਰ ਨੂੰ ਕੁਝ ਦਿਨ ਪਹਿਲਾਂ ਮੰਗ ਪੱਤਰ ਦੇਣ ਆਏ ਸੀ ਤੇ ਇਹਨਾਂ ਵੱਲੋਂ ਮੰਗ ਪੱਤਰ ਕੁਝ ਲਾਈਨਾਂ ਕੱਟ ਕੇ ਦੇਣ ਲਈ ਆ ਕੇ ਮੰਗ ਪੱਤਰ ਲੈਣ ਤੋਂ ਨਾ ਕਰ ਦਿੱਤੀ ਗਈ, ਜਿਸ ਮਗਰੋਂ ਅਸੀਂ ਅੱਜ ਮੁੜ ਮੰਗ ਪੱਤਰ ਦੇਣ ਆਏ ਸੀ, ਜਿਸ ਸੰਬੰਧੀ ਪਹਿਲਾਂ ਮੈਡਮ ਨਾਲ ਗੱਲ ਹੋ ਚੁੱਕੀ ਸੀ, ਪਰ ਮੈਡਮ ਸਾਨੂੰ ਬੁਲਾ ਕੇ ਆਪ ਨਹੀਂ ਪਹੁੰਚੇ ਅਤੇ ਨਾ ਹੀ ਨਾ ਆਉਣ ਦਾ ਕਾਰਨ ਦੱਸ ਕੇ ਕੋਈ ਜਾਣਕਾਰੀ ਭੇਜੀ, ਜਿਸ ਕਾਰਨ ਅਸੀਂ ਸਵੇਰ ਤੋਂ 11 ਵਜੇ ਤੋਂ ਲੈ ਕੇ ਭੁੱਖਣ ਭਾਣੇ ਸ਼ਾਮ ਤੱਕ ਧਰਨੇ ਤੇ ਬੈਠੇ ਹੋਏ ਹਾਂ। ਇਸ ਦੌਰਾਨ ਯੂਨੀਅਨ ਆਗੂ ਨਿਰਲੇਪ ਕੌਰ ਨੇ ਕਿਹਾ ਕਿ ਸਰਕਾਰ ਵੱਲੋਂ ਆਏ ਨਵੇਂ ਐਪ ਪੋਸ਼ਣ ਟਰੈਕਰ ਨੂੰ ਲੈ ਕੇ ਸਾਡਾ ਲਗਾਤਾਰ ਸ਼ੋਸ਼ਣ ਕੀਤਾ ਜਾ ਰਿਹਾ ਹੈ ਤੇ ਸਾਨੂੰ ਕੀੜੇ ਮਕੌੜੇ ਸਮਝਿਆ ਜਾ ਰਿਹਾ ਹੈ, ਜਦਕਿ ਅਸੀਂ ਵੀ ਸਰਕਾਰ ਲਈ ਕੰਮ ਕਰਦੇ ਹਾਂ ਤੇ ਸਾਡੇ ਵੱਲੋਂ ਜ਼ਮੀਨ ਪੱਧਰ ਤੇ ਕੰਮ ਕਰਨ ਕਰਕੇ ਹੀ ਮਹਿਕਮਾ ਚੱਲ ਰਿਹਾ ਹੈ। ਇੱਥੋਂ ਤੱਕ ਕਿ ਮੈਡਮ ਵੱਲੋਂ ਸਾਨੂੰ ਕੋਈ ਹਮਦਰਦੀ ਨਾ ਪ੍ਰਗਟਾ ਕੇ ਸਾਡੇ ਤੇ ਰੋਅਬ ਹੀ ਪਾਇਆ ਗਿਆ ਹੈ ਤੇ ਸਾਡੀਆਂ ਲੜਕੀਆਂ ਨੂੰ ਛੁੱਟੀ ਵਾਲੇ ਦਿਨ ਐਤਵਾਰ ਨੂੰ ਮੀਟਿੰਗ ਲਈ ਬੁਲਾਇਆ ਗਿਆ। ਫਿਲੌਰ ਤੋਂ ਸੀਨੀਅਰ ਪੱਤਰਕਾਰ ਸੁਸ਼ੀਲ ਅਹੂਜਾ ਦੀ ਰਿਪੋਰਟ।
ਸਰ, ਪਹਿਲੀ ਗੱਲ ਤਾਂ ਜੀ ਸਾਨੂੰ ਇਹ ਨਾ ਇੰਨਾ ਜ਼ਿਆਦਾ ਸ਼ੋਸ਼ਣ ਕਰ ਰਹੇ ਆ ਪੋਸ਼ਣ ਟਰੈਕ ਨੂੰ ਲੈ ਕੇ ਕਿ ਜਦੋਂ ਦੇ ਸੀਡੀਪੀਓ ਮੈਡਮ ਆਏ ਆ, ਕਦੇ ਸਾਨੂੰ ਯੂਨੀਅਨ ਨੂੰ ਕਦੇ ਸੱਦਿਆ ਨਹੀਂ। ਜਦੋਂ ਅਸੀਂ ਮੈਡਮ ਨੂੰ ਇਹ ਵੀ ਗੱਲ ਕਹੀ ਦੀ ਕਿ ਮੈਡਮ, ਤੁਸੀਂ ਤਾਂ ਸਾਨੂੰ ਯੂਨੀਅਨ ਨੂੰ ਕਦੇ ਬੁਲਾਇਆ ਨਹੀਂ, ਕਹੋਗੇ ਹਰ ਵੇਲੇ ਤੁਹਾਡੇ ਇੱਧਰ ਦਰਵਾਜ਼ੇ ਖੁੱਲ੍ਹੇ ਆ, ਕੋਈ ਪ੍ਰੋਬਲਮ ਨਹੀਂ ਆ, ਤੁਸੀਂ ਮੈਨੂੰ 10 ਮਿੰਟ ਸੱਦੋ, ਮੈਂ ਤਾਂ 10 ਮਿੰਟ 'ਚ ਆ ਜਾਊਂਗੀ। ਅੱਜ 10 ਮਿੰਟ ਉਹਨਾਂ ਦੇ ਪਤਾ ਨਹੀਂ ਕਿੱਥੇ ਚਲੇ ਗਏ ਜੀ। ਜਿਹੜੀ ਹੁਣ ਕਰੰਟ ਗੱਲ ਚੱਲ ਰਹੀ ਹੈ ਜੀ, ਉਹ ਇਹ ਹੈਗੀ ਕਿ ਅਸੀਂ ਮੰਗ ਪੱਤਰ ਸਾਰੇ ਹੀ ਦਿੱਤੇ ਆ, ਸਾਰੇ ਪੰਜਾਬ 'ਚ ਹੀ। ਸਾਡੇ ਆਂਗਣਵਾੜੀ ਮੁਲਾਜ਼ਮ ਯੂਨੀਅਨ ਪੰਜਾਬ ਸੀਟੂ ਦਾ ਪ੍ਰੋਗਰਾਮ ਸੀ ਤੇ ਸਾਡਾ ਹੀ ਜਿਹੜਾ ਸੀਗਾ ਬਲਾਕ ਜਿਹੜਾ ਉਹ ਰਹਿੰਦਾ ਸੀ, ਤੇ ਅਸੀਂ ਇੱਕ ਦਿਨ ਮੰਗ ਪੱਤਰ ਵੈਸੇ ਹੀ ਪੰਜ ਸੱਤ ਜਣੇ ਦੇਣ ਆ ਗਏ ਸੀ ਤੇ ਮੈਡਮ ਨੇ ਸਾਨੂੰ ਕਿਹਾ ਕਿ ਮੈਂ ਮੰਗ ਪੱਤਰ ਲੈਣਾ ਨਹੀਂ, ਮੇਰੀ ਇੱਕ ਲਾਈਨ ਜਿਹੜੀ ਉਹ ਕੱਟ ਦਿੱਤੀ ਜਾਵੇ। ਚਲੋ ਅਸੀਂ ਉੱਥੇ ਕੱਟ ਵੀ ਦੇਣੀ ਸੀ, ਪਰ ਅਸੀਂ ਮੰਗ ਪੱਤਰ ਜਿਹੜਾ ਉਹ ਇੰਨੀ ਗੈਦਰਿੰਗ ਦੇ ਵਿੱਚ ਹੀ ਦੇਣਾ ਸੀਗਾ। ਚਲੋ ਸਰ, ਸਾਡਾ ਟਾਈਮ ਨਹੀਂ ਸੀਗਾ ਤੇ ਅਸੀਂ ਇਹਨਾਂ ਨੂੰ ਪਹਿਲਾਂ ਪਰਸੋਂ ਦਾ ਪ੍ਰਧਾਨ ਨੇ ਕਿਹਾ ਸੀ, ਮੈਡਮ ਨਿਰੰਜਨ ਨੇ, ਕਿ ਵੀ ਅਸੀਂ ਕੱਲ੍ਹ ਨੂੰ ਮੰਗ ਪੱਤਰ ਦੇਣਾ ਪਰਸੋਂ। ਇਹਨਾਂ ਨੇ ਟਾਈਮ ਦਿੱਤਾ ਜੀ 11 ਵਜੇ ਦਾ ਸਾਨੂੰ, ਤੇ ਸਾਨੂੰ 11 ਵਜੇ ਦਾ ਟਾਈਮ ਦੇ ਕੇ ਇਹਨਾਂ ਨੇ ਸਾਨੂੰ ਕੋਈ ਇਨਫੋਰਮ ਨਹੀਂ ਕੀਤਾ ਬਈ ਮੈਂ ਆ ਨਹੀਂ ਸਕਦੀ, ਮੇਰੀ ਮੀਟਿੰਗ ਹੈ ਜਾਂ ਕਿੱਦਾਂ ਆ। ਅਸੀਂ ਇਹਨਾਂ ਨਾਲ ਰਾਬਤਾ ਕਾਇਮ ਕੀਤਾ ਜੀ। ਤੁਸੀਂ ਦੱਸੋ ਫਿਰ ਇੱਥੇ ਤੁਹਾਨੂੰ ਮੀਡੀਆ ਜ਼ਰੀਏ ਮੈਂ ਕਹਿਣਾ ਚਾਹੁੰਦੀ ਆ ਕਿ ਇਹ ਸਾਨੂੰ ਕੀੜੇ ਮਕੌੜੇ ਸਮਝਦੇ ਆ ਵੀ ਆਂਗਣਵਾੜੀ ਵਰਕਰ ਜਿਹੜੇ ਆ ਉਹ ਕੀੜੇ ਮਕੌੜੇ ਆ, ਇਹਨਾਂ ਦੀ ਕੋਈ ਵੈਲਿਊ ਨਹੀਂ ਹੈਗੀ। ਵੈਲਿਊ ਦੱਸਣ ਲਈ ਤਾਂ ਅੱਜ ਅਸੀਂ ਬੈਠੇ ਆ ਜੀ ਵੀ ਸਾਡੀ ਵੈਲਿਊ ਹੈ ਕੀ ਹੈਗੀ। ਸਾਡੇ ਕਰਕੇ ਡਿਪਾਰਟਮੈਂਟ ਵਿੱਚ ਹੈ, ਸਾਡੇ ਕਰਕੇ ਸੀਡੀਪੀਓ ਸੁਪਰਵਾਈਜ਼ਰ ਨੂੰ ਸਲਾਮਾਂ ਹੁੰਦੀਆਂ।
ਅਸੀਂ ਕੰਮ ਜਿੰਨਾ ਕਰਦੇ ਹਾਂ, ਅਸੀਂ ਉਨੇ ਦਾ ਬਾਈਕਾਟ ਕਰਾਂਗੇ।
ਜਿਹੜੇ ਸੀਡੀਪੀਓ ਮੈਡਮ ਆਏ ਨਹੀਂ ਹੈਗੇ, ਗਏ ਕਿੱਥੇ? ਕੋਈ ਤੁਸੀਂ ਕੰਟੈਕਟ ਕੀਤਾ?
ਸਰ, ਇੱਥੇ ਤੁਹਾਨੂੰ ਦੱਸਣਾ ਚਾਹੁੰਦੇ ਆ, ਉਹ ਤੋਂ ਬਾਅਦ ਜਿਹੜੇ ਸੀਡੀਪੀਓ ਨੇ ਸਾਨੂੰ ਅੱਜ ਤੱਕ ਸਾਨੂੰ ਅੱਜ ਤੱਕ ਨੰਬਰ ਦੇਣ ਦਾ ਨਹੀਂ ਉਹ ਕੀਤਾ ਹੈਗਾ ਵੀ ਮੈਂ ਚਲੋ ਨੰਬਰ ਦੇ ਦੇਵਾਂ ਵੀ ਤੁਹਾਨੂੰ ਕੋਈ ਪ੍ਰੋਬਲਮ ਹੁੰਦੀ ਆ। ਫੋਨ ਨੰਬਰ ਅਸੀਂ ਵੀ ਨਹੀਂ ਜੀ ਮੰਗਿਆ ਹੈਗਾ, ਸਿੱਧੀ ਗੱਲ ਹੈ, ਤੇ ਅਸੀਂ ਦਿੱਤਾ ਵੀ ਨਹੀਂ ਆਪਣਾ, ਕਿਉਂਕਿ ਜਿਹੜਾ ਸੀਡੀਪੀਓ ਆਂਦਾ ਉਹ ਇੱਕ ਹੁੰਦਾ ਕਿ ਜਦੋਂ ਤੁਸੀਂ ਜਿਹੜੀ ਸੀਟ ਤੇ ਆਣੇ, ਤੁਸੀਂ ਆਪਣੇ ਜਿਹੜੇ ਅਹੁਦੇਦਾਰ ਆ ਯੂਨੀਅਨ ਦੇ, ਜਿੰਨੇ ਵੀ ਯੂਨੀਅਨ ਦੇ ਸਾਥੀ ਆ, ਤੁਸੀਂ ਉਹਨਾਂ ਨਾਲ ਟੇਬਲ ਟਾਕ ਕਰੋ ਤਾਂ ਕਿ ਜਿਹੜੀ ਬਲਾਕ ਦੀ ਕੋਈ ਵੀ ਸਮੱਸਿਆ ਹੈ, ਉਹ ਟੇਬਲ ਟਾਕ ਰਸਤੇ ਜਿਹੜੀ ਆ ਉਹ ਸੁਲਝਾਈ ਜਾ ਸਕਦੀ ਆ। ਇਹੀ ਮੇਨ ਹੈ ਨਾ। ਤੇ ਆਪਾਂ ਸੰਘਰਸ਼ ਤਾਂ ਉਦੋਂ ਹੀ ਕਰਦੇ ਆ ਜਦੋਂ ਬੰਦੇ ਦਾ ਬਹੁਤ ਜ਼ਿਆਦਾ ਜਾਣੀ ਕਿ ਕਹਿ ਲਓ ਇਹ ਅੱਤ ਹੋ ਜਾਂਦੀ ਆ। ਅੱਜ ਉਹ ਹਾਲ ਹੋਇਆ ਜੀ।
ਸਰ, ਇਹ ਕੱਲ੍ਹ ਹੀ ਮੈਂ ਮੈਡਮ ਨਾਲ ਗੱਲ ਕੀਤੀ ਸੀ ਫੋਨ ਤੇ ਕਿ ਮੈਡਮ ਕਹਿੰਦੇ ਮੈਨੂੰ ਕਹਿੰਦੇ ਕਿ ਕਿੰਨਾ ਟਾਈਮ ਰੱਖਿਆ ਜੀ? ਮੈਂ ਕਿਹਾ ਜੀ ਮੈਡਮ, 11 ਵਜੇ ਦਾ ਟਾਈਮ ਰੱਖਿਆ ਆਪਾਂ ਕੁੜੀਆਂ ਨੂੰ ਬੁਲਾਉਣ ਦਾ, ਵੀ ਤੁਸੀਂ 11:15, 11:30 ਪਹੁੰਚ ਜਾਇਓ, ਵੀ ਆਪਾਂ ਮੰਗ ਪੱਤਰ ਦੇ ਕੇ ਫ੍ਰੀ ਹੋ ਜਾਵਾਂਗੇ ਕਿ ਬੜੇ ਪਿੰਡ ਸਾਡੀ ਜਿਹੜੀ ਟ੍ਰੇਨਿੰਗ ਰੱਖੀ ਆ, ਅਸੀਂ ਉਹਦੇ ਵਿੱਚ ਵੀ ਉੱਧਰ ਜਾਣਾ ਆ। ਤੇ ਮੈਡਮ ਕਹਿੰਦੇ ਚਲੋ ਕੋਈ ਨਹੀਂ। ਬਾਕੀ ਮੈਡਮਾਂ ਨੇ ਮੈਨੂੰ ਕੋਈ ਮੈਸੇਜ ਨਹੀਂ ਬਾਅਦ ਚ ਕੀਤਾ ਵੀ ਮੇਰੀ ਮੀਟਿੰਗ ਆ ਗਈ ਆ ਜਾਂ ਕਿੱਦਾਂ ਆ। ਜੇ ਮੰਨ ਲਓ ਸਾਨੂੰ ਦੱਸਦੇ, ਅਸੀਂ ਉਹਦਾ ਕੋਈ ਨਾ ਕੋਈ ਹੱਲ ਕੱਢਦੇ।
ਠੀਕ ਆ, ਹੁਣ ਸੀਡੀਪੀਓ ਮੈਡਮ ਹੈ ਨਹੀਂ ਇੱਥੇ?
ਸੀਡੀਪੀਓ ਹੁਣ ਦਫ਼ਤਰ ਤਾਂ ਆਏ ਨਹੀਂ ਉਹ, ਪਰ ਸਾਨੂੰ ਨਹੀਂ ਪਤਾ ਹੈਗਾ ਵੀ ਉਹ ਮੀਟਿੰਗ ਤੇ ਕਿੱਥੇ ਆ ਜਾਂ ਕਿੱਥੇ ਨਹੀਂ ਹੈਗੇ।
ਠੀਕ ਆ। ਜਿੱਦਾਂ ਤੁਸੀਂ ਅੰਦਰ ਉਹਨਾਂ ਦੇ ਮੁਲਾਜ਼ਮਾਂ ਨੇ ਤੁਸੀਂ ਡੱਕਤਾ ਹੈਗਾ, ਬਾਹਰ ਤੁਸੀਂ ਜਿੰਦਾ ਲਾਤਾ ਹੈਗਾ, ਕੁੰਡਾ ਲਾਤਾ ਹੈਗਾ, ਇਹ ਜਿੰਨਾ ਚਿਰ ਮੈਡਮ ਨਹੀਂ ਆਉਂਦੀ ਓਨਾ ਚਿਰ ਚੱਲੋ ਤੁਸੀਂ?
ਹਾਂਜੀ ਸਰ, ਜਿੰਨਾ ਚਿਰ ਮੈਡਮ ਨਹੀਂ ਆਉਂਦੇ, ਸਾਰੀਆਂ ਕੁੜੀਆਂ ਦਾ ਰੋਸ ਆ ਵੀ ਉਹ ਆ ਕੇ ਸਾਡਾ ਮੰਗ ਪੱਤਰ ਆਪ ਲੈਣ ਤੇ ਸਾਡਾ ਫਿਰ ਥੋੜਾ ਜਿਹਾ ਗੁੱਸਾ ਢਾਲਾ ਹੋ ਸਕਦਾ, ਨਹੀਂ ਤਾਂ ਅਦਰਵਾਇਜ਼ ਕੁੜੀਆਂ ਬਹੁਤ ਗੁੱਸੇ 'ਚ ਆ।
ਠੀਕ ਆ, ਅਦਰਵਾਈਜ਼ ਮੈਡਮ ਸੀਡੀਪੀਓ ਨਹੀਂ ਆਉਂਦੀ, ਉਹ ਤੁਹਾਡਾ ਅਗਲਾ ਸਟੈਪ ਕੀ ਹੈਗਾ?
ਅਗਲਾ ਜੋ ਸਾਡਾ ਉੱਪਰਲਾ ਸਾਡਾ ਮੈਂਬਰ ਸਾਨੂੰ ਲੀਡਰ ਕਹਿਣਗੇ, ਉਸ ਹਿਸਾਬ ਨਾਲ ਸਾਡਾ ਅੱਗੇ ਹੋ।
ਤੇ ਜਿਹੜੇ ਮੁਲਾਜ਼ਮ ਅੰਦਰ ਡੱਕੇ ਹੋਏ, ਉਹ ਅੰਦਰ ਹੀ ਰਹਿਣਗੇ?
ਉਹ ਅੰਦਰ ਹੀ ਰਹਿਣਗੇ ਉਨੀ ਦੇਰ ਜਿੰਨਾ ਚਿਰ ਸਾਡੇ ਨਾਲ ਕੋਈ ਗੱਲਬਾਤ ਨਹੀਂ ਕਰਦੇ।
ਅੱਜ ਜਿਹੜਾ ਇਹਨਾਂ ਦਾ ਧਰਨਾ ਸੀਗਾ, ਉਹ ਇਹਨਾਂ ਦਾ ਹਰ ਸਾਲ ਜੋ ਇਹ ਐਨੂਅਲ ਦੇ ਰਹੇ ਆ ਜਾਂ ਬਜਟ ਦੇ ਰਿਲੇਟਡ ਜਿਹੜਾ ਇਹਨਾਂ ਨੂੰ ਕੋਈ ਰੋਸ ਹੈਗਾ, ਉਹਦੇ ਰਿਲੇਟਡ ਇਹਨਾਂ ਦੇ ਮੰਗ ਪੱਤਰ ਸੀਗਾ। ਜੋ ਇਹ ਮੈਨੂੰ ਕਹਿ ਰਹੇ ਆ, ਆਲਰੇਡੀ ਮੈਂ ਇਹਨਾਂ ਨੂੰ ਦੱਸਿਆ ਸੀਗਾ ਇਹਨਾਂ ਦੇ ਪ੍ਰਧਾਨ ਨੂੰ ਕਿ ਵੀ ਮੈਂ ਇੱਕ ਜ਼ਰੂਰੀ ਮੀਟਿੰਗ ਦੇ ਵਿੱਚ ਡੀਸੀ ਆਫਿਸ ਲੁਧਿਆਣਾ ਐਂਡ ਜਿਹੜੇ ਸਾਡੇ ਮਾਨਯੋਗ ਕੈਬਨਿਟ ਮਿਨਿਸਟਰ ਲਾਲਚੰਦ ਕਟਾਰੂਚੱਕ ਜੀ ਨੇ, ਉਹਨਾਂ ਨੇ ਡਿਵੈਲਪਮੈਂਟ ਸਕੀਮਾਂ ਨਾਲ ਰਿਲੇਟਡ ਮੀਟਿੰਗ ਰੱਖੀ ਹੋਈ ਸੀ, ਜਿਹਦੇ ਵਿੱਚ 45 ਡਿਪਾਰਟਮੈਂਟਸ ਪਾਰਟਿਸਿਪੇਟ ਕਰ ਰਹੇ ਸੀਗੇ। ਉਸ ਮੀਟਿੰਗ ਦੇ ਵਿੱਚ ਵੀ ਮੇਰਾ ਜਾਣਾ ਜ਼ਰੂਰੀ ਸੀਗਾ ਕਿਉਂਕਿ ਅਸੀਂ ਆਪਣੇ ਡਿਪਾਰਟਮੈਂਟ ਦੀਆਂ ਸਕੀਮਾਂ ਦੀ ਉੱਥੇ ਪ੍ਰੈਜੈਂਟੇਸ਼ਨ ਦੇਣੀ ਸੀ।
ਤੁਸੀਂ ਇਹਨਾਂ ਨੂੰ ਇਨਫੋਰਮ ਕੀਤਾ ਸੀ?
ਯੈਸ, ਕੀਤਾ ਹੋਇਆ ਸੀ ਔਰ ਇਹਨਾਂ ਨੂੰ ਮੈਂ ਪਰਸਨਲੀ ਸਵੇਰੇ ਵੀ ਫੋਨ ਕਰਕੇ ਦੱਸਿਆ ਕਿ ਵੀ ਮੇਰੇ ਕੋਲੋਂ ਨਹੀਂ ਆ ਹੋਣਾ, ਗਰਮੀ ਦਾ ਮੌਸਮ ਜ਼ਿਆਦਾ, ਤੁਹਾਨੂੰ ਕੋਈ ਪ੍ਰੋਬਲਮ ਹੈਗੀ ਆ, ਮੰਗ ਪੱਤਰ ਤੁਸੀਂ ਸੀਨੀਅਰ ਸੁਪਰਵਾਈਜ਼ਰ ਨੂੰ ਕਿਸੇ ਨੂੰ ਦੇ ਦਿਓ ਐਂਡ ਜੋ ਵੀ ਐਂਡੋਰਸਮੈਂਟ ਹੋਊਗੀ ਮੈਂ ਲਗਾ ਕੇ ਅੱਗੇ ਡਿਪਾਰਟਮੈਂਟ ਨੂੰ ਭੇਜ ਦੂੰਗੀ।
ਠੀਕ ਹੈ ਜੀ।
ਇਹ ਇਸ ਗੱਲ ਤੇ ਇਹਨਾਂ ਦੀ ਸਹਿਮਤੀ ਪਹਿਲਾਂ ਬਣ ਗਈ, ਲੇਕਿਨ ਬਾਅਦ ਦੇ ਵਿੱਚ ਜਦੋਂ ਮੈਨੂੰ ਇਹ ਪਤਾ ਲੱਗਿਆ ਕਿ ਘੰਟੇ ਡੇਢ ਘੰਟੇ ਦੀ ਮੀਟਿੰਗ ਹਜੇ ਚੱਲ ਹੀ ਰਹੀ ਸੀ ਤੇ ਮੈਨੂੰ ਮੈਸੇਜ ਆਇਆ ਕਿ ਵੀ ਸਾਡੇ ਸਟਾਫ ਨੂੰ ਇੱਥੇ ਲੌਕ ਲਗਾ ਕੇ ਲਾਈਟ ਬੰਦ ਕਰ ਦਿੱਤੀ ਗਈ। ਤੇ ਮੇਰੇ ਸੁਪਰਵਾਈਜ਼ਰਸ ਆਲਰੇਡੀ ਉਹ ਫੀਲਡ ਦੇ ਵਿੱਚ ਸੀ, ਮੈਂ ਖੁਦ ਫੀਲਡ 'ਚ ਸੀ।
ਹੁਣ ਤੁਸੀਂ ਮੰਗ ਪੱਤਰ ਲੈ ਲਿਆ ਹੈਗਾ, ਸੈਟੀਸਫੈਕਸ਼ਨ ਹੋ ਗਈ ਉਹਨਾਂ ਦੀ?
ਮੰਗ ਪੱਤਰ ਲੈ ਲਿਆ ਉਹਨਾਂ ਨੇ, ਜੋ ਮੰਗ ਪੱਤਰ ਦੇ ਵਿੱਚ ਆਪਣੀਆਂ ਡਿਮਾਂਡਸ ਸਰਕਾਰ ਨੂੰ ਭੇਜੀਆਂ ਨੇ, ਉਹ ਅਸੀਂ ਉੱਪਰ ਐਂਡੋਰਸ ਕਰਕੇ ਭੇਜ ਦਾਂਗੇ। ਇਹ ਇਸ਼ੂ ਉਹਨਾਂ ਨੂੰ ਇੰਨਾ ਜ਼ਿਆਦਾ ਨਹੀਂ ਖੜਾ ਕਰਨਾ ਚਾਹੀਦਾ ਸੀ, ਕਿਉਂਕਿ ਇਹ ਮੇਰੇ ਲੈਵਲ ਦੀਆਂ ਮੰਗਾਂ ਸੋਲਵ ਕਰਨ ਵਾਲੀਆਂ ਨਹੀਂ ਸੀਗੀਆਂ।
ਠੀਕ ਹੈ ਜੀ।
ਇਹ ਉੱਪਰਲੇ ਲੈਵਲ ਦੀਆਂ ਮੰਗਾਂ ਸੀਗੀਆਂ ਜਿਹੜੀਆਂ ਕਿ ਉੱਪਰ ਹੀ ਜਾ ਕੇ ਧਰਨਾ ਖਤਮ।
ਧਰਨਾ ਖਤਮ ਹੋ ਗਿਆ ਜੀ?